ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page ਵਿੱਚ ਤੁਹਾਡੇ ਸਾਰਿਆਂ ਦਾ ਕਰਦੇ ਆ ਸਵਾਗਤ। ਅੱਜ ਆਪਾਂ ਤੁਹਾਡੇ ਲਈ ਜ਼ਮੀਨ ਲੈ ਕੇ ਆਏ ਆ, ਰੇਟ ਸਿਰਫ 7 ਲੱਖ ਰੁਪਈਆ ਕਿੱਲੇ ਦਾ। ਠੀਕ ਹੈ ਜੀ, ਦੋ ਟਾਈਪ ਦੀਆਂ ਜ਼ਮੀਨਾਂ ਲੈ ਕੇ ਆਏ ਆ, ਦੋਨਾਂ ਦੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ। ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਤੁਹਾਨੂੰ ਰੇਟ, ਏਰੀਆ ਪਲੱਸ ਕਿਹੋ ਜਿਹੀ ਜ਼ਮੀਨ ਆ, ਸਾਰੀ ਜਾਣਕਾਰੀ ਦੇ ਦਿਆਂਗੇ ਐਂਡ ਤੱਕ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਜ਼ਮੀਨ ਦੀ ਐਡ ਕਰਵਾਉਣਾ ਚਾਹੁੰਦੇ ਹੋ, ਜ਼ਮੀਨ ਵੇਚਣਾ ਚਾਹੁੰਦੇ ਹੋ, ਕੋਈ ਘਰ ਕੋਠੀ ਪਲਾਟ ਦੀ ਐਡ ਕਰਵਾਉਣਾ ਚਾਹੁੰਦੇ ਹੋ, ਖੇਤੀਬਾੜੀ ਕਿਸੇ ਵੀ ਸੰਦ ਸੰਦੇੜੇ ਦੀ ਐਡ ਕਰਵਾਉਣਾ ਚਾਹੁੰਦੇ ਹੋ, ਟਰੈਕਟਰ ਕਾਰ ਗੱਡੀ ਦੀ ਐਡ ਕਰਵਾਉਣਾ ਚਾਹੁੰਦੇ ਹੋ, ਤਾਂ ਸਾਡਾ WhatsApp number ਥੱਲੇ ਆ ਰਿਹਾ ਸਕਰੀਨ ਤੇ। ਇਹ ਨੰਬਰ ਦੇ ਉੱਤੇ ਤੁਸੀਂ 5-7 ਫੋਟੋਆਂ ਪਲੱਸ 5 ਤੋਂ 6 ਮਿੰਟਾਂ ਦੀ ਫੋਨ ਨੂੰ ਟੇਢਾ ਕਰਕੇ ਵੀਡੀਓ ਬਣਾ ਕੇ ਭੇਜਣੀ ਹੈ। ਉਸ ਤੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮਾਂ ਤੇ ਲੱਗ ਜਾਣੀ ਹੈ ਜੀ, ਤੇ ਤੁਹਾਨੂੰ ਸਹੂਲਤ ਮਿਲ ਜੂ ਘਰ ਬੈਠੇ ਆਪਦੀ ਚੀਜ਼ ਸੇਲ ਕਰਨ ਦੇ ਵਿੱਚ ਤੇ ਵਧੀਆ ਰੇਟ ਦੇ ਵਿੱਚ। ਕੋਈ ਵਿੱਚ ਡੀਲਰ ਨਹੀਂ, ਕੋਈ ਕਮਿਸ਼ਨ ਨਹੀਂ, ਬਿਲਕੁਲ ਸਿੱਧੀ ਤੁਹਾਡੀ ਐਡ ਅਸੀਂ ਚਲਾ ਦਿਆਂਗੇ ਤੇ ਤੁਹਾਨੂੰ ਬਾਈ ਜੀ ਤੁਹਾਡੇ ਨੰਬਰ ਉੱਤੇ ਫੋਨ ਆਉਣਗੇ, ਤੁਹਾਡਾ ਖੁਦ ਦਾ ਨੰਬਰ ਦੇ ਕੇ ਅਸੀਂ ਐਡ ਕਰ ਦਿਆਂਗੇ। ਠੀਕ ਹੈ ਜੀ, ਬਾਕੀ ਚੈਨਲ ਨੂੰ ਬਹੁਤ ਸਾਰਾ ਪਿਆਰ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਠੀਕ ਹੈ ਜੀ, ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਐਡ ਹੈ ਆਪਣੇ ਕੋਲੇ। ਕਾਫੀ ਕਿਸਾਨ ਭਰਾਵਾਂ ਦੀ ਮੰਗ ਸੀ ਵੀ ਟਰਾਲੀ ਲੈ ਕੇ ਆਓ ਪੂਰੀ ਟੌਪ ਦੀ, ਤਾਂ ਉਹਨਾਂ ਲਈ ਬਾਈ ਜੀ ਟਰਾਲੀ ਲੈ ਕੇ ਆਏ ਆ। 16-7 ਦੀ ਟਰਾਲੀ ਆ, ਬਹੁਤ ਸੋਹਣੀ ਬਣੀ ਹੋਈ ਹੈ ਜੀ ਤੇ ਮਾਡਲ 2024, ਵਧੀਆ ਰੰਗ ਪੇਂਟ ਕੀਤਾ ਗਿਆ ਜੀ। ਜਲੰਧਰ, ਹੁਸ਼ਿਆਰਪੁਰ, ਮੰਡਿਆਲਾ ਇਹਨਾਂ ਦਾ ਏਰੀਆ, 2.5 ਫੁੱਟ ਦਾ ਬੈੱਡ ਲੱਗਿਆ ਹੋਇਆ ਜੀ, ਬਲੈਤੀ ਰਿਮ ਹੈ ਜੀ, ਬਹੁਤ ਸੋਹਣਾ ਰੰਗ ਪੇਂਟ, ਹਰ ਚੀਜ਼ ਘੈਂਟ ਬਣਿਆ। ਤੁਸੀਂ ਨਾ ਫੋਟੋਆਂ ਦੇਖ ਹੀ ਰਹੇ ਹੋ, ਬਹੁਤ ਘੈਂਟ ਗੱਲਬਾਤ ਆ। ਤੇ ਇਹ ਨੰਬਰ ਜੀ ਸਕਰੀਨ ਤੇ ਆ ਗਿਆ, ਨੰਬਰ ਤੇ ਕਾਲ ਕਰ ਸਕਦੇ ਹੋ ਤੇ ਵੀਰ ਤੋਂ ਇਹ ਟਰਾਲੀਆਂ ਹਨਾ ਤੁਸੀਂ ਖਰੀਦ ਸਕਦੇ ਹੋ। ਬਹੁਤ ਹੀ ਘੈਂਟ ਕੰਮ ਹੈ ਤੇ ਵਧੀਆ ਇਹ ਟਰਾਲੀ ਤੁਹਾਨੂੰ ਦੇਖਣ ਨੂੰ ਮਿਲ ਜਾਣੀ ਹੈ ਜੀ। ਹੁਣ ਆਪਾਂ ਅਗਲੀ ਐਡ ਤੇ ਪਹੁੰਚਦੇ ਹਾਂ ਜੀ। ਇੱਕ ਆਪਣੇ ਕੋਲੇ ਜ਼ਮੀਨ ਆਈ ਹੈ ਜੀ, 40 ਕਿੱਲੇ ਜ਼ਮੀਨ ਲੈ ਕੇ ਆਏ ਹਾਂ। ਪੂਰੀ ਵਧੀਆ ਜ਼ਮੀਨ ਹੈ, ਹਰ ਤਰ੍ਹਾਂ ਦੀ ਫਸਲ ਹੁੰਦੀ ਹੈ, ਬਹੁਤ ਸੋਹਣੀ ਜ਼ਮੀਨ ਹੈ। 40 ਕਿੱਲਿਆਂ ਦਾ ਪ੍ਰੋਪਰ ਤੁਹਾਨੂੰ ਚੌਰਸ ਟੱਕ ਦੇਖਣ ਨੂੰ ਮਿਲ ਜੂਗਾ ਜੀ। ਸਾਰੀਆਂ ਫਸਲਾਂ ਵਧੀਆ, ਆਲਾ ਦੁਆਲਾ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਜੀ, ਆ ਕੱਲਿਆਂ ਦਾ ਨਰੋਲ ਵਾਹਣ। ਤੇ ਹੁਣ ਆਪਾਂ ਗੱਲ ਕਰੀਏ ਵੀ ਪਾਣੀ ਹਨਾ, ਪਾਣੀ 40 ਕਿੱਲਿਆਂ ਦੇ ਤੁਹਾਨੂੰ 5 ਮੋਟਰ ਕਨੈਕਸ਼ਨ ਦੇਖਣ ਨੂੰ ਮਿਲ ਜਾਣਗੇ, ਪੱਕੇ ਮੋਟਰ ਕਨੈਕਸ਼ਨ 40 ਕਿੱਲਿਆਂ ਦੇ ਵਿੱਚ ਤੇ 8 ਕਿੱਲਿਆਂ ਦੇ ਉੱਤੇ ਜਾਣੀ ਕਿ ਤੁਹਾਨੂੰ ਮੋਟਰ ਦੇਖਣ ਨੂੰ ਮਿਲ ਜੂਗੀ। ਵਿੱਚੋਂ ਐਂ ਲਾ ਲਓ ਵੀ ਦੋ ਮੋਟਰਾਂ ਬੰਦ ਹੀ ਖੜੀਆਂ ਰਹਿੰਦੀਆਂ, 40 ਕਿੱਲੇ ਤਿੰਨ ਕਿ ਮੋਟਰਾਂ ਹੀ ਵਧੀਆ ਆਰਾਮ ਨਾਲ ਪਕਾਈ ਜਾਂਦੀਆਂ ਨੇ। ਠੀਕ ਹੈ ਜੀ, ਵਧੀਆ ਵਾਹਣ ਹੈ, ਕੱਲਿਆਂ ਦੀਆਂ ਸਾਰੀਆਂ ਕੱਲਿਆਂ ਦੀਆਂ ਮੋਟਰਾਂ, ਕਿਸੇ ਨਾਲ ਕੋਈ ਵਾਰੀ ਨਹੀਂ ਸਾਂਝੀ, ਕਿਸੇ ਨਾਲ ਕੋਈ ਰਾਹ ਪਹੀ ਦਾ ਰੌਲਾ ਨਹੀਂ, ਕਿਸੇ ਨਾਲ ਕੋਈ ਬੱਟ ਡੋਲ ਦਾ ਰੌਲਾ ਨਹੀਂ ਜੀ। ਵਧੀਆ ਵਾਹਣ ਹੈ, ਪੂਰੀ ਘੈਂਟ ਗੱਲਬਾਤ ਹੈ। ਏਰੀਆ ਹੈਗਾ ਕੋਟ ਫਤੂਹੀ, ਨਵਾਂ ਸ਼ਹਿਰ, ਹੁਸ਼ਿਆਰਪੁਰ ਦੀ ਇਹ ਜ਼ਮੀਨ ਤੁਹਾਡੇ ਲਈ ਲੈ ਕੇ ਆਏ ਸੀਗੇ। ਪੂਰੀ ਟੌਪ ਦੀ ਜ਼ਮੀਨ ਹੈ ਜੀ। ਨੰਬਰ ਸਕਰੀਨ ਤੇ ਚੱਲ ਰਿਹਾ, ਇਹ ਮਾਲਕਾਂ ਦਾ ਨੰਬਰ ਹੈ ਬਾਈ ਜੀ, ਇਹਦੇ ਉੱਤੇ ਕਾਲ ਕਰ ਲਿਓ ਜੇਕਰ ਤੁਸੀਂ ਇਹ ਜ਼ਮੀਨ ਖਰੀਦਣਾ ਚਾਹੁੰਦੇ ਹੋ। ਇਹ ਵੀ ਪੂਰੀ ਟੌਪ ਗੱਲਬਾਤ ਜ਼ਮੀਨ ਹੈ ਜੀ। ਹੁਣ ਪਹੁੰਚਦੇ ਜੀ ਆਪਾਂ ਅਗਲੀ ਐਡ ਵੱਲ। ਅਗਲੀ ਐਡ ਹੈ ਜਿਹੜਾ ਆਪਣੇ ਕੋਲ 17.5 ਕਿੱਲਿਆਂ ਦਾ ਟੱਕ ਲੈ ਕੇ ਆਏ ਜੀ। 17.5 ਕਿੱਲੇ ਵਿਕਾਊ ਆਏ ਨੇ, ਵਧੀਆ ਪਾਣੀ ਵਾਲੇ ਆ ਜੀ, ਪੂਰਾ ਵਧੀਆ ਮੋਟਰ ਕਨੈਕਸ਼ਨ ਦੇਖਣ ਨੂੰ ਮਿਲ ਜੂਗਾ ਜੀ ਤੇ ਘੈਂਟ ਗੱਲਬਾਤ ਆ, ਵਧੀਆ ਸਾਰੀਆਂ ਫਸਲਾਂ ਹੁੰਦੀਆਂ, ਪੱਕੀ ਰਜਿਸਟਰੀ ਵਾਲਾ ਵਾਹਣ ਹੈ। ਕਿਸੇ ਨਾਲ ਕੋਈ ਇਹ ਵਾਹਣ ਦਾ ਵੀ ਕੋਈ ਲਾਗਾ ਤੇਗਾ ਨਹੀਂ, ਕੋਈ ਝਗੜਾ ਨਹੀਂ, ਕਿਸੇ ਦਾ ਕੋਈ ਮੋਟਰ ਦੀ ਬਾਣੀ ਦਾ ਕੋਈ ਝਗੜਾ ਨਹੀਂ। ਰੇਟ ਦੀ ਗੱਲ ਕਰੀਏ, ਸਿਰਫ 7 ਲੱਖ ਰੁਪਏ ਨੂੰ ਪਰ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਹੈ ਜੀ। 17.5 ਕਿੱਲੇ, ਰੇਟ ਸਿਰਫ 7 ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਹੈ। ਰੇਟ ਬਹੁਤ ਨੈਕ ਟੂ ਨੈਕ ਹੈ ਜੀ। ਏਰੀਆ ਹੈਗਾ ਜੀ ਸੂਰਤਗੜ੍ਹ। ਤੇ ਬਾਕੀ ਮਾਲਕ ਵੀਰਾਂ ਦਾ ਨੰਬਰ ਹੈ ਜਿਹੜਾ, ਕੰਟੈਕਟ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਗਿਆ ਜੀ। ਇਹ ਮਾਲਕ ਵੀਰਾਂ ਦਾ ਨੰਬਰ ਹੈ, ਇਹਦੇ ਉੱਤੇ ਕਾਲ ਕਰ ਸਕਦੇ ਹੋ ਤੇ ਉਹਨਾਂ ਤੋਂ ਸਾਰੀ ਜਾਣਕਾਰੀ, ਇਨਫੋਰਮੇਸ਼ਨ ਤੁਸੀਂ ਲੈ ਸਕਦੇ ਹੋ ਜੀ। ਠੀਕ ਹੈ ਜੀ। ਵਾਹਣ 'ਚ ਕੋਈ ਕਮੀ ਨਹੀਂ। ਇਧਰਲੀ ਸਾਈਡ ਦੇ ਵਾਹਣਾਂ ਦੀ ਤੁਹਾਨੂੰ ਸਾਰਿਆਂ ਨੂੰ ਇਹੀ ਰਿਕੁਆਇਰਮੈਂਟ ਹੁੰਦੀ ਹੈ ਵੀ ਭਾਈ ਇਹ ਰਜਿਸਟਰੀ ਵਾਲਾ ਵਾਹਣ ਹੈਗਾ ਕਿ ਨਹੀਂ। ਤਾਂ ਇਹ ਮਾਲਕ ਵੀਰਾਂ ਨੇ ਦੱਸਿਆ ਵੀ ਪੱਕਾ ਰਜਿਸਟਰੀ ਵਾਲਾ ਵਾਹਣ ਹੈ ਜੀ, ਤੇ ਇਹ ਤੁਸੀਂ ਰਜਿਸਟਰੀ ਕਰਵਾ ਸਕਦੇ ਹੋ ਵੀ ਆਪਦੇ ਕਿਸੇ ਵੀ ਨਾਂ ਤੇ, ਤੇ ਕੋਈ ਵੀ ਬੰਦਾ ਖਰੀਦ ਸਕਦਾ ਜੀ। ਤੇ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, 7 ਲੱਖ ਰੁਪਇਆ ਰੇਟ ਹੈ। ਵਧੀਆ ਵਾਹਣ ਹੈ, ਚੰਗਾ ਪਾਣੀ ਹੈ ਜੀ, ਵਧੀਆ ਵਾਹਣ ਹੈ, ਮੋਟਰ ਕਨੈਕਸ਼ਨ ਵਿੱਚ ਲੱਗਿਆ, 17.5 ਕਿੱਲੇ ਵਾਹਣ ਹੈ, 7 ਲੱਖ ਰੁਪਏ ਦੀ ਡਿਮਾਂਡ ਹੈ। ਠੀਕ ਹੈ ਜੀ। ਤੇ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਹੁੰਦੀਆਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਬਾਕੀ ਕਮੈਂਟਾਂ 'ਚ ਇਹ ਚੀਜ਼ ਦੱਸ ਦਿਆ ਕਰੋ ਵੀ ਤੁਹਾਨੂੰ ਕਿਹੜੇ ਏਰੀਏ ਦੀ ਕਹੋ ਜਿਹੀ ਜ਼ਮੀਨ ਚਾਹੀਦੀ ਹੁੰਦੀ ਹੈ, ਕਿੱਡਾ ਕੁ ਟੱਕ ਚਾਹੀਦਾ, ਕਿੰਨਾ ਕੁ ਬਜਟ ਚਾਹੀਦਾ। ਠੀਕ ਹੈ ਜੀ। ਬਾਕੀ ਆਪਾਂ ਤੁਸੀਂ ਇਹ ਕਮੈਂਟ ਕਰ ਦਿਓ, ਅਗਲੀ ਵੀਡੀਓ ਤੁਹਾਡੇ ਖੁਦ ਦੇ ਸ਼ਹਿਰ ਦੀ ਲੈ ਕੇ ਅਸੀਂ ਹਾਜ਼ਰ ਹੋ ਜਾਵਾਂਗੇ ਜਾਂ ਤੁਹਾਡੇ ਖੁਦ ਦੇ ਪਿੰਡ ਦੀ, ਹੈ ਨਾ ਜੀ। ਬਾਕੀ ਹੋਰ ਬਹੁਤ ਸਾਰੀਆਂ ਜ਼ਮੀਨਾਂ ਅਸੀਂ ਆਪਦੇ ਚੈਨਲ ਤੇ ਚੜ੍ਹਾ ਰੱਖੀਆਂ ਸੀ, 5 ਲੱਖ 6 ਲੱਖ ਤੱਕ ਵੀ ਕਿੱਲਿਆਂ ਦੀ ਵੀਡੀਓ ਅਸੀਂ ਆਪਦੇ ਚੈਨਲ ਤੇ ਪਾ ਰੱਖੀਆਂ, ਉਹ ਵੀ ਜਾ ਕੇ ਤੁਸੀਂ ਚੈੱਕ ਆਊਟ ਕਰੋ। ਟਰੈਕਟਰ ਮੇਲਾ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਖੇਤੀ ਖਬਰ ਚੈਨਲ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਭਰਾਵਾਂ ਦੀ ਐਡ ਅੱਜ ਚੱਲ ਰਹੀ ਹੈ ਉਹਨਾਂ ਦਾ ਵੀ ਫਾਇਦਾ ਹੋ ਸਕੇ। ਵੀ ਜਿੰਨੀ ਵੀਡੀਓ ਵੱਧ ਜਾਊਗੀ ਬਾਈ ਜੀ, ਉਨਾ ਹੀ ਚਾਂਸ ਜ਼ਿਆਦਾ ਹੋ ਜਾਂਦੇ ਆ ਜ਼ਮੀਨ ਸੇਲ ਹੋਣ ਦੇ ਵਿੱਚ, ਤੇ ਉਨੀਆਂ ਵੱਧ ਤੋਂ ਵੱਧ ਐਡਾਂ ਸਾਡੇ ਕੋਲੇ ਪੰਜਾਬ ਹਰਿਆਣਾ ਤੋਂ ਪਹੁੰਚਦੀਆਂ ਨੇ ਵਧੀਆ ਵਧੀਆ ਜ਼ਮੀਨਾਂ ਦੀਆਂ। ਠੀਕ ਹੈ ਜੀ। ਤੇ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਇੰਟਰਸਟਿੰਗ ਵੀਡੀਓ ਨਾਲ। ਅੱਜ ਦੀ ਵੀਡੀਓ ਸਿਰਫ ਇੰਨਾ, ਦਿਓ ਇਜਾਜ਼ਤ, ਰੱਬ ਰਾਖਾ।